ਸਰ ਆਈਜੀਡੀ ਪ੍ਰੈਸ ਕਾਨਫਰੰਸ ਕਰੀ ਲਈ ਕਿ ਇਸ ਮੰਦਰ ਇਹ ਚਸਤਾਂ ਜੀ ਮਿੱਟੀ 28824 ਨੂੰ ਸਾਡੇ ਐਸਆਈ ਨਿਰਮਲ ਸਿੰਘ ਚਾਰ ਚੌਕੀ ਰਾਜੋਕੇ ਇਹ ਗਸ਼ਤ ਕਰਦੇ ਗਸ਼ਤ ਕਰਦੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨਾਂ ਕਲਜੀਤ ਸਿੰਘ ਪੁੱਤਰ ਪਰਸੇਮ ਸਿੰਘ ਵਾਸੀ ਕਲਸੀਆਂ ਖੁਰ ਆਮ ਕਰਕੇ ਹੇਰਨ ਜਿਹੜੀ ਆ ਡਰੋਨ ਰੇਂਜ ਮੰਗਾਉਂਦਾ ਵਾ ਤੇ ਕੇ ਵੇਚਦਾ ਅੱਜ ਇਹਦੋਂ ਆ ਰਿਹਾ ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ ਜਿਸ ਤੇ ਇਹਨਾਂ ਨੇ ਅਮੀਸ਼ਾ ਪਿੰਡ ਦੇ ਵਿੱਚ ਸੂਵੇ ਦੇ ਨਾਕਬੰਦੀ ਕੀਤੀ ਇਸੇ ਦਰਾਂ ਨੇ ਮੋਟਰਸਾਈਕਲ ਤੇ ਆਇਆ ਮੋਟਰਸਾਈਕਲ ਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦਵਾਲੇ ਜਿਹੜਾ ਪਰਨਾ ਬੰਨਿਆ ਸੀ ਆਲਾ ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹਰਨ ਬਰਾਮਦ ਹੋਈ ਹਰਨ ਦਾ weight ਕਰਕੇ ਕਰਨ ਤੇ ਇਹ ਹੋਈ 200 ਨਹੀਂ 255 ਗ੍ਰਾਮ ਜਿਹੜੀ ਇਹ ਹਰਨ ਬਰਾਮਦ ਹੋਈ ਜਿਸ ਤੇ ਇਹਦਾ ਮੁਕਦਮਾ ਨੰਬਰ 110 ਬੜਾ 24 18 ਥਾਣਾ ਖਾਲੜਾ ਦਰਜ ਰਜਿਸਟਰ ਕੀਤਾ ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ 30 ਤੀਕ ਨੂੰ ਇਹਨੇ ਫਰਦੰਗਸ਼ਾਪ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਤਲ ਵੀ ਮੰਗਵਾਇਆ ਸੀ ਬਲੌਕ ਪਿਸਤਲ ਬਲੌਕ ਟਾਈਪ ਪਿਸਤਲ ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾਛਪਾ ਕੇ ਰੱਖਿਆ ਫਿਰ ਇਹਨੇ ਪੁਲਸਰ ਰਾਸਤੇ ਤੇ ਅੱਗੇ ਚੱਲ ਗਏ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਤਲ ਬਰਾਮਦ ਹੋਇਆ ਸਰ ਹੋਰ ਵੀ ਕੋਈ ਇਹਦੇ ਨਾਲ ਹੈਗੇ ਆ ਕੁਲੀ ਲੜਕੇ ਮੰਨਿਆ ਕੁਝ ਇਹਦੀ ਅਜੇ ਪੁੱਛਗਛ ਜਾਰੀ ਹੈ ਸਾਡੇ ਪੁਲਸ ਮੰਡ ਤੇ ਸਾਡੇ ਕੋਲ ਅੱਗੇ ਜੀ ਤਫਤੀਸ਼ਾਂ ਹੀ ਕਰ ਰਹੇ ਆ ਵੀ ਇਹਦੇ ਕਿੰਨਾ ਨਾ ਲਿੰਕ ਨੇ ਕਿ ਕਿਸ ਚੈਨਲਾਂ ਹੀ ਇਹ ਜਿਹੜਾ ਬਾਰੂ ਮੰਗਵਾਉਂਦਾ ਹੈ। ਕਿਹਦਾ ਮਕਦਮਾਗਾ ਸਰ ਇਹਦੇ ਨਹੀਂ ਇਹ ਤੇ ਪਹਿਲਾਂ ਮਕਦਮਾ ਕੋਈ ਨਹੀਂਗਾ ਪਹਿਲਾਂ ਇਹ ਭਰਤੀਆਂ ਪੁੱਤਿਆਂ ਜਿਆਦਾ ਵੇਖਦਾ ਰਿਹਾ ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ। ਅਨਸਰ ਆਈਟੀਜੀਡੀ ਪ੍ਰੈਸ ਕਾਨਫਰੰਸ ਤੇ ਕੀ ਵੀ ਇਹ ਕਿਸ ਮੰਦਰ। ਇਹ ਚਸਤਾਂਹ ਜੀ ਮਿੱਟੀ 28824 ਨੂੰ ਸਾਡੇ ਐਸਏ ਨਿਰਮਲ ਸਿੰਘ ਚਾਰ ਚੌਕੀ ਰਾਜੋਕੇ ਇੱਕ ਗਸ਼ਤਕਰਦੇ ਗਸ਼ਤਕਰਦੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨ ਨਾ ਕਲਜੀਤ ਸਿੰਘ ਪੁੱਤਰ ਪਰਸੇਮ ਸਿੰਘ ਵਾਸੀ ਕਲਸੀਆਂ ਖੁਰ ਆਮ ਕਰਕੇ ਹੇਰਨ ਜਿਹੜੇ ਆ ਡਰੋਨ ਰੇਂਜ ਮਨਵਾਉਂਦਾ ਵਾ ਤੇ ਕੇ ਵੇਚਦਾ ਅੱਜ ਇਹਦਣ ਆ ਰਿਹਾ ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ ਜਿਸ ਤੇ ਇਹਨਾਂ ਨੇ ਅਮੀਸ਼ਾ ਪਿੰਡ ਦੇ ਵਿੱਚ ਸਵੇਰੇ ਨਾਕਾਬੰਦੀ ਕੀਤੀ ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ ਮੋਟਰਸਾਈਕਲ ਨੂੰ ਰੋਕ ਕੇ ਚੈੱਕ ਕੀਤਾ ਤੇ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਆਲਾ ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਜਿਹੜੀ ਹਰਨ ਬਰਾਮਦ ਹੋਈ ਹਰਨ ਦਾ weight ਕਰਕੇ ਕਰਨ ਤੇ ਇਹ ਹੋਈ 200 ਨਹੀਂ 255 ਗ੍ਰਾਮ ਜਿਹੜੀ ਇਹ ਹਰਨ ਬਰਾਮਦ ਹੋਈ ਜਿਸ ਤੇ ਜਿਹੜਾ ਮੁਕਦਮਾ ਨੰਬਰ 110/24 18 ਥਾਣਾ ਖਾਲੜਾ ਦਰਜ ਰਜਿਸਟਰ ਕੀਤਾ ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ ਇਸੇ ਦਿਨ ਆਲੇ ਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ 30 ਤਿਕ ਨੂੰ ਇਹਨੇ ਫਰਦੰਗ ਸ਼ਾਪ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਤਲ ਵੀ ਮੰਗਵਾਇਆ ਬਲਕ ਪਿਸਤਲ ਬਲਕ ਟਾਈਪਿਸਟਲ ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾ ਕੇ ਰੱਖਿਆ ਫਿਰ ਇਹਨੇ ਪੁਲਸਰ ਰਾਸਤੇ ਦੇ ਅੱਗੇ ਚੱਲ ਗਏ ਆਪਣੇ ਘਰ ਦੇ ਵਿੱਚ ਜਿਹੜੀ ਨੀ ਸੀ ਨੀ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਤਲ ਬਰਾਮਦ ਕਰਾ ਸਰ ਹੋਰ ਵੀ ਕੋਈ ਇਹ ਇਹਦੇ ਨਾਲ ਹੋਏ ਹੈਗੇ ਆ ਕੁਲੀ ਲੜਕੇ ਮੰਨਿਆ ਕੁਝ ਇਹਦੀ ਅਜੇ ਪੁੱਛਗਛ ਜਾਰੀ ਹੈ ਸਾਡੇ ਪੁਲਸਰ ਮੰਡ ਤੇ ਸਾਡੇ ਕੋਲ ਅੱਗੇ ਜੀ ਤਫਤੀਸ਼ਾਂ ਹੀ ਕਰ ਰਹੇ ਆ ਵੀ ਇਹਦੇ ਕਿੰਨਾ ਨਾਲ ਲਿੰਕ ਨੇ ਕਿ ਕਿਸ ਚੈਨਲ ਨਾਲ ਇਹ ਜਿਹੜਾ ਬਾਰੂ ਮਗਾਉਂਦਾ ਹੈ ਭਾਈ ਜਾਂ ਮਕਦਮਾ ਹੈਗਾ ਸਰ ਇਹਦੇ ਨਹੀਂ ਇਹ ਤੇ ਪਹਿਲਾ ਮਕਦਮਾ ਕੋਈ ਨਹੀਂਗਾ ਈਲਾਏ ਭਰਤੀਆਂ ਭਰਤੀਆਂ ਜਿਆਦਾ ਵੇਖਦਾ ਰਿਹਾ ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ